ਇੰਡੀਆ ਵਿੱਚ ਇਤਿਹਾਸ ਰਚ ਦੇਣ ਵਾਲੀ ਫਿਲਮ ਸ਼ੋਲੇ ਦੇ ਡਾਇਲਾਗ ਬੜੇ ਜ਼ਬਰਦਸਤ ਸਨ, ਤਾਂਹੀਓ ਤਾਂ ਪਹਿਲੀ ਵਾਰ ਕਿਸੇ ਫਿਲਮ ਦੇ ਗਾਣਿਆਂ ਵਾਂਗ ਇਸ ਦੇ ਡਾਇਲਾਗ ਦੀਆਂ ਟੇਪਾਂ ਵੀ ਆਈਆਂ ਸਨ। ਇਸੇ ਫਿਲਮ ਦਾ ਇੱਕ ਡਾਇਲਾਗ ਹੈ ਜਿਹੜਾ ਅਦਾਕਾਰ ਸਚਿਨ ਨੂੰ ਡਾਕੂਆਂ ਵੱਲੋਂ ਮਾਰ ਕੇ ਘੋੜੇ ਉੱਤੇ ਪਿੰਡ ਰਾਮਗੜ੍ਹ ਵਿੱਚ ਵਾਪਸ ਭੇਜਣ ਸਮੇਂ ਆਉਂਦਾ ਹੈ। ਇਸ ਸਮੇਂ ਬਜ਼ੁਰਗ ਏ ਕੇ ਹੰਗਲ ਕਹਿੰਦੇ ਨੇ, ਇਤਨਾ ਸੰਨਾਟਾ ਕਿਉਂ ਹੈ ਭਾਈ? ਇਹੋ ਸੰਨਾਟਾ ਹੁਣ ਆਮ ਆਦਮੀ ਪਾਰਟੀ ਵਿੱਚ ਪੱਸਰ ਗਿਆ। ਇਸੇ ਫਿਲਮ ਦਾ ਇੱਕ ਹੋਰ ਪ੍ਰਸਿੱਧ ਡਾਇਲਾਗ ਹੈ ਅਬ ਤੇਰਾ ਕਿਆ ਹੋਗਾ ਕਾਲੀਆ, ਜਿਸ ਨੂੰ ਤੁਸੀਂ manish sisodia ਨਾਲ ਜੋੜ ਕੇ ਦੇਖ ਸਕਦੇ ਹੋ। ਇਸ ਬਾਰੇ ਗੱਲ ਅੱਗੇ ਚੱਲ ਕੇ ਕਰਾਂਗੇ। ਪਹਿਲਾਂ ਗੱਲ manish sisodia ਦੇ ਔਰਤਾਂ ਦੇ ਸਿਖਲਾਈ ਪ੍ਰੋਗਰਾਮ ਵਿੱਚ ਦਿੱਤੀ ਸਾਮ, ਦਾਮ, ਦੰਡ, ਭੇਦ, ਲੜਾਈ ਝਗੜੇ ਦੀ ਸਿਖਲਾਈ ਦੀ ਕਰਦੇ ਹਾਂ। manish sisodia ਦੀ ਇਹ video ਤਾਂ ਹੁਣ ਤੱਕ ਤੁਸੀਂ ਸਭ ਨੇ ਦੇਖ ਲਈ ਹੋਣੀ ਹੈ। ਜਦੋਂ ਇਹ ਮੁੱਦਾ ਭਖ ਗਿਆ ਤਾਂ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਦੜ ਵੱਟ ਗਏ। ਕੋਈ ਪੰਜਾਬ ਮਾਮਲਿਆਂ ਦੇ ਇੰਚਾਰਜ ਦੇ ਪੱਖ ਵਿੱਚ ਨਹੀਂ ਆਇਆ। ਕਿਹੜਾ ਅਜਿਹੇ ਮੌਕੇ ਮੁਸੀਬਤ ਮੁੱਲ ਲੈਂਦਾ ਹੈ? ਵਿਰੋਧੀ ਹਮਲਾਵਰ ਹੋ ਗਏ ਅਤੇ ਸੱਤਾਧਾਰੀ ਧਿਰ ਬਚਾਅ ਮੋਡ ਵਿੱਚ ਆ ਗਈ। ਹਰੇਕ ਨੇ ਹੀ ਮੁਫਤ ਵਿੱਚ ਪੰਗਾ ਲੈਣ ਤੋਂ ਪਰਹੇਜ਼ ਹੀ ਕੀਤਾ। bjp ਵਾਲੇ ਜਿਵੇਂ ਸੰਕਟ ਸਮੇਂ ਰਵੀ ਸ਼ੰਕਰ ਪ੍ਰਸਾਦ ਨੂੰ ਹਮੇਸ਼ਾ ਮੂਹਰੇ ਕਰ ਦਿੰਦੇ ਨੇ, ਉਵੇਂ ਹੀ ਆਮ ਤੌਰ ਤੇ ਵੱਡਾ ਮੁੱਦਾ ਉੱਠਣ ਤੇ ਆਮ ਆਦਮੀ ਪਾਰਟੀ ਹਰਪਾਲ ਸਿੰਘ ਚੀਮਾ ਨੂੰ ਮੂਹਰੇ ਕਰਦੀ ਹੈ। ਛੋਟੇ-ਮੋਟੇ ਮਸਲਿਆਂ ਲਈ ਉਹਨਾਂ ਨੀਲ ਗਰਗ ਰੱਖਿਆ ਹੋਇਆ ਹੈ, ਪਰ manish sisodia ਦੇ ਮੁੱਦੇ ਉੱਤੇ ਨਾ ਚੀਮਾ ਬੋਲੇ ਨਾ ਹੀ ਨੀਲ ਗਰਗ। ਹੋਰ ਛੱਡੋ, ਪੰਜਾਬ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ aman arora ਵੀ ਹਾਲੇ ਤੱਕ ਚੁੱਪ ਨੇ, ਜਿਹੜੇ ਖੁਦ ਸਿਸੋਦੀਆ ਦੇ ਵਿਵਾਦਿਤ ਬਿਆਨ ਦੇਣ ਵਾਲੇ ਪ੍ਰੋਗਰਾਮ ਵਿੱਚ ਮੌਜੂਦ ਸਨ। ਨੱਬੇ ਤੋਂ ਉੱਪਰ ਹੋਰਨਾਂ ਵਿਧਾਇਕਾਂ, ਚੇਅਰਮੈਨਾਂ, ਅਹੁਦੇਦਾਰਾਂ ਅਤੇ ਹੋਰ ਆਗੂਆਂ ਵਿੱਚੋਂ ਕਿਸੇ ਨੇ ਵੀ ਮੂੰਹ ਨਹੀਂ ਖੋਲ੍ਹਿਆ। ਕਿਸੇ ਨੇ ਨਾ ਹੱਕ ਵਿੱਚ ਬਿਆਨ ਦਿੱਤਾ, ਨਾ ਕੋਈ ਪੋਸਟ ਪਾਈ। ਪਰ ਮੋਗੇ ਵਾਲੀ M L A doctor Amandeep Kaur Arora ਨੇ ਪਤਾ ਨਹੀਂ ਕੀ ਸੋਚ ਕੇ ਪੰਗਾ ਲੈ ਲਿਆ। ਜਾਂ ਤਾਂ ਪਾਰਟੀ ਵੱਲੋਂ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਬਣਾਏ ਜਾਣ ਦੇ ਜੋਸ਼ ਵਿੱਚ ਹੀ ਉਹ ਬੋਲ ਗਏ, ਜਾਂ ਫਿਰ ਕਾਰਨ ਕੋਈ ਹੋਰ ਹੋਏਗਾ। ਹੈਰਾਨੀ ਉਦੋਂ ਹੋਈ ਜਦੋਂ ਉਹਨਾਂ ਪੰਗਾ ਲੈ ਲਿਆ, ਪਰ ਇਸ ਤੋਂ ਵੀ ਵੱਧ ਹੈਰਾਨੀ ਉਦੋਂ ਹੋਈ ਜਦੋਂ ਉਹ ਕੁਝ ਸਮੇਂ ਅੰਦਰ ਹੀ ਪਿੱਛੇ ਵੀ ਹਟ ਗਏ। ਬਈ ਜੇ ਹੁਣ ਤੁਸੀਂ ਆਪਣੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਲਈ ਸਟੈਂਡ ਲੈ ਹੀ ਲਿਆ ਤਾਂ ਘੱਟੋ ਘੱਟ ਸਟੈਂਡ ਉੱਤੇ ਖੜੇ ਵੀ ਰਹੋ। ਹਾਲੇ ਸੋਸ਼ਲ ਮੀਡੀਆ ਉੱਪਰ ਛੋਟੀ ਜਿਹੀ video ਕਲਿੱਪ ਅਪਲੋਡ ਹੀ ਕੀਤੀ ਸੀ, ਜਿਸ ਨੂੰ ਇੱਕ ਸੌ ਤੋਂ ਵੱਧ ਲੋਕਾਂ ਨੇ ਦੇਖਿਆ ਵੀ ਨਹੀਂ ਸੀ ਕਿ ਇਸ ਨੂੰ ਡਿਲੀਟ ਕਰ ਦਿੱਤਾ ਗਿਆ। ਕੀ ਬੀਬਾ ਅਰੋੜਾ ਨੂੰ ਅਹਿਸਾਸ ਹੋ ਗਿਆ ਕਿ manish sisodia ਨੇ ਗਲਤੀ ਕੀਤੀ ਹੈ? ਫਿਰ ਉਹ ਗੱਲ ਨੂੰ ਕਿੱਥੋਂ ਦਾ ਕਿੱਥੇ ਕਿਉਂ ਜੋੜ ਰਹੇ ਨੇ? manish sisodia ਦੇ ਸਾਮ, ਦਾਮ, ਦੰਡ, ਭੇਦ, ਲੜਾਈ ਝਗੜੇ ਵਾਲੇ ਬਿਆਨ ਨੂੰ ਉਹ ਸ਼੍ਰੀ ਹਰਿਮੰਦਰ ਸਾਹਿਬ ਉੱਤੇ ਹਮਲੇ ਅਤੇ ਬੇਅਦਬੀਆਂ ਨਾਲ ਜੋੜੀ ਜਾ ਰਹੇ ਨੇ। ਭਾਵੇਂ ਇਹ video ਉਹਨਾਂ ਜਲਦ ਡਿਲੀਟ ਕਰ ਦਿੱਤੀ, ਪਰ ਸਾਡੇ ਕੋਲ ਇਹ video ਹੈਗੀ ਹੈ ਜੋ ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ। ਪਰ ਇਸ ਤੋਂ ਪਹਿਲਾਂ ਥੋੜੀ ਜਿਹੀ ਇਸ ਬਾਰੇ ਗੱਲ ਕਰ ਲਈਏ। ਡਾਕਟਰ amandeep kaur arora ਕਹਿ ਰਹੇ ਨੇ ਕਿ ਛੋਟੀ ਜਿਹੀ ਕਲਿੱਪ ਕੱਟ ਕੇ ਪਾਈ ਹੈ, ਇਹ ਕੰਮ ਵੀ ਤੁਹਾਡੀ ਪਾਰਟੀ ਨੇ ਹੀ ਸ਼ੁਰੂ ਕੀਤਾ ਸੀ। ਕਿੰਨੇ ਸਿਆਸੀ ਵਿਰੋਧੀਆਂ ਦੀਆਂ ਇਉਂ ਹੀ video ਕਲਿੱਪਾਂ ਕੱਟ ਕੇ ਅਤੇ ਐਡਿਟ ਕਰਕੇ ਤੁਹਾਡੇ I T cell ਨੇ viral ਕੀਤੀਆਂ ਤਾਂ ਕਿਤੇ ਜਾ ਕੇ ਤੁਹਾਡੇ ਪੈਰ ਲੱਗੇ ਅਤੇ ਸਰਕਾਰ ਬਣ ਸਕੀ।
ਤੁਸੀਂ ਤਾਂ ਆਪਣੀ ਹੀ ਪਾਰਟੀ ਦੇ ਕੁਝ ਆਗੂ ਵੀ ਇਸ ਮਾਮਲੇ ਵਿੱਚ ਨਹੀਂ ਬਖਸ਼ੇ। ਰਹੀ ਗੱਲ ਇਸ video ਦੇ ਕਲਿੱਪ ਦੀ, ਤਾਂ ਖੁਦ manish sisodia ਨੇ ਇਹ ਪੂਰੀ video ਪਾਈ ਸੀ। ਆਮ ਆਦਮੀ ਪਾਰਟੀ ਦੇ ਪੇਜ ਉੱਤੇ ਵੀ ਇਹ video ਪਈ ਹੈ। ਉਸ ਤੋਂ ਬਾਅਦ ਤੁਹਾਡੀ ਪਾਰਟੀ ਦੇ ਸੁਪਰੀਮੋ arvind kejriwal ਵੀ ਵਾਹ-ਵਾਹ ਕਰਦੇ ਦਿਸੇ। ਬੇਸ਼ੱਕ ਉਹ ਨਿੱਜੀ ਤੌਰ ਉੱਤੇ ਔਰਤਾਂ ਦੇ ਇਸ ਸਿਖਲਾਈ ਪ੍ਰੋਗਰਾਮ ਵਿੱਚ ਮੌਜੂਦ ਨਹੀਂ ਸਨ, ਜਿੱਥੇ ਸਿਸੋਦੀਆ, ਭਗਵੰਤ ਮਾਨ, aman arora ਅਤੇ ਤੁਸੀਂ ਪਹਿਲੀ ਕਤਾਰ ਵਿੱਚ ਬੈਠੇ ਨਜ਼ਰ ਆਉਂਦੇ ਹੋ, ਪਰ ਕੇਜਰੀਵਾਲ ਨੇ video ਕਾਨਫਰੰਸ ਰਾਹੀਂ ਤੁਹਾਡੇ ਨਾਲ ਸਾਂਝ ਪਾਈ ਅਤੇ ਆਹ ਦੇਖੋ ਉਹ ਕਿਵੇਂ manish sisodia ਦੀ ਪਿੱਠ ਥਾਪੜਦੇ ਨੇ।
के बहुत अच्छा लग रहा है। जैसा कि अभी manish sisodia जी ने कहा कि दो दिन की जो ट्रेनिंग हुई है, उस ट्रेनिंग में ट्रेनिंग कम और बेसिकली आप लोगों ने अच्छे माहौल के अंदर अ, सब कुछ सीखा है और बहुत हंसते खेलते आप लोगों ने दो दिन ट्रेनिंग की है। मैं समझता हूं कि इस तरह की ट्रेनिंग, इस तरह का माहौल केवल आम आदमी पार्टी में ही मिल सकता है। जैसा भी मान साहब ने कहा, दूसरे पार्टियों के अंदर जो महिला विंग होती है उनको केवल रैलियों में महिलाओं को लाने के लिए, दूसरे नेताओं की हाय हाय करने के लिए, केवल इसीलिए इस्तेमाल किया जाता है। अभी तक हमारी पार्टी में जब जब फ्रंटल विंग बनाए गए, उन फ्रंटल विंग में हमने यूथ विंग बनाए, व्यापारी विंग बनाए, महिला विंग बनाए, ये विंग बनाया, वो विंग बनाया, लेकिन कभी भी जिम्मेदारियां नहीं दी। हमने किसी को प्रेसिडेंट बना दिया, किसी को वाइस प्रेसिडेंट बना दिया, किसी को जिला अध्यक्ष बना दिया, किसी को ब्लॉक प्रेसिडेंट बना दिया, लेकिन जिम्मेदारियां नहीं दी। उनके साथ मिलके कभी बातचीत नहीं की। पहली बार ऐसा हो रहा है, इस बार manish sisodia जी, दीपक जी, aman arora जी, ये सब लोग मिलके जिस तरह से पंजाब के अंदर संगठन को गांव-गांव में, शहर-शहर में, वार्ड में, कस्बे में, मोहल्ले में, पिंड में मजबूत करते जा रहे हैं, ये बहुत काबिले तारीफ है। आज हम महिला विंग की ट्रेनिंग कर रहे हैं। इसी तरह से पंद्रह बीस दिन पहले मुझे याद है यूथ विंग की भी ट्रेनिंग हुई थी, उनकी भी दो दिन के लिए ट्रेनिंग हुई थी। अब युवाओं को हमने गांव-गांव के अंदर भेजा है, युवा अपना काम कर रहे हैं। आज महिलाओं की ट्रेनिंग हुई है। अब महिलाएं भी, जैसा भी मनीष जी ने बताया कि नीचे तक, गांव-गांव तक, गांव में हर गांव के अंदर महिलाओं की कमेटियां बनाई जाएंगी, जो कि एक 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 घर में जाना है अपने को, महिलाओं को अपने को तैयार करना है।
ਇਸ ਬਾਰੇ ਪੰਜਾਬ ਭਾਜਪਾ ਦੇ ਪ੍ਰਧਾਨ sunil jakhar ਨੇ ਚੋਣ ਕਮਿਸ਼ਨ ਨੂੰ ਕਾਰਵਾਈ ਅਤੇ ਪਰਚਾ ਦਰਜ ਕਰਨ ਲਈ ਲਿਖ ਦਿੱਤਾ ਹੈ। ਸ਼੍ਰੋਮਣੀ akali dal ਨੇ ਵੀ ਇਹੋ ਕਦਮ ਚੁੱਕਿਆ। ਪੰਜਾਬ congress ਪ੍ਰਧਾਨ amarinder Singh raja warring ਸਣੇ ਸ਼੍ਰੋਮਣੀ akali dal ਦੇ ਪ੍ਰਧਾਨ sukhbir Singh badal, Shiromani gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਹੋਰਨਾਂ ਨੇ ਵੀ ਇਸ ਨੂੰ ਪੰਜਾਬ ਦੀ ਭਾਈਚਾਰਕ ਸਾਂਝ ਵਿੱਚ ਵੰਡੀਆਂ ਪਾਉਣ ਵਾਲਾ ਬਿਆਨ ਦੱਸਿਆ ਹੈ। ਸ਼੍ਰੋਮਣੀ akali dal ਦੀ ਕੋਰ ਕਮੇਟੀ ਦੇ ਮੈਂਬਰ ਅਤੇ ਸਾਬਕਾ ਵਿਧਾਇਕ ਐਸ ਆਰ ਕਲੇਰ, ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ, ਜ਼ਿਲ੍ਹਾ ਪ੍ਰਧਾਨ ਚੰਦ ਸਿੰਘ ਡੱਲਾ, ਜਸਕਰਨ ਦਿਓਲ ਅਤੇ ਹੋਰਨਾਂ ਅਕਾਲੀ ਆਗੂਆਂ ਨੇ ਇਸ ਮੁੱਦੇ ਉੱਤੇ ਸੱਤਾਧਾਰੀ ਧਿਰ ਅਤੇ ਸਿਸੋਦੀਆ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ। ਡਾਕਟਰ amandeep kaur arora ਦੀ ਉਹ video ਦੇਖਣ ਤੋਂ ਪਹਿਲਾਂ ਅਕਾਲੀਆਂ ਦਾ ਇਹ ਪੱਖ ਵੀ ਜਾਣ ਲਵੋ।
ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਇੱਕ ਹੋਰ ਚੁਣੌਤੀ ਆ। ਇਹ ਪਹਿਲੀ ਚੁਣੌਤੀ ਤਾਂ ਕੇਜਰੀਵਾਲ ਵਾਲੀ ਚੁਣੌਤੀ ਸੀ, ਜਿਹੜੇ ਕਿ ਧਾੜਵੀ ਬਣ ਕੇ ਇੱਥੇ ਲੁੱਟਣਾ ਚਾਹੁੰਦੇ ਸੀ, ਸਾਡੀਆਂ ਜ਼ਮੀਨਾਂ ਤੇ ਆਉਣਾ ਚਾਹੁੰਦੇ ਸੀ। ਅੱਜ ਇੱਕ ਹੋਰ ਚੁਣੌਤੀ ਆ, akali dal ਇਸ ਚੁਣੌਤੀ ਨੂੰ ਡਟ ਕੇ ਲੈ ਰਿਹਾ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਇਸ ਚੁਣੌਤੀ ਬਾਰੇ ਕੀ ਕਹਿਣਾ ਚਾਹੁੰਦੇ ਆ।
दो हज़ार सत्ताईस में चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे।
ਸੋ ਆਹ ਜਿਹੜੀ ਗੱਲ
तैयार है?
ਨਾ ਤਾਮ ਜਾਮ ਦੰਡਵੇਦ, ਜੋ ਝੂਠ ਬੋਲਣਾ, ਜੋ ਲੜਾਈ ਝਗੜਾ ਕਰਨਾ ਪਏਗਾ ਅਸੀਂ ਕਰਾਂਗੇ।
जोश के साथ? बहुत बढ़िया। दो हज़ार सत्ताईस में चुनाव जितवाने के लिए साम, दाम, दंड, भेद, झूठ, क्वेश्चन, आंसर, लड़ाई झगड़ा जो करना पड़ेगा करेंगे।
ਇਹ ਸਿਸੋਦੀਆ ਕੌਣ ਹੈ? ਇਹ ਦੱਸ ਸਕਦੇ ਆ ਕੋਈ ਗੂੰਗੇ ਇੱਥੇ ਬਾਨਵੇਂ ਗੂੰਗੇ ਵੀ ਸਿਸੋਦੀਆ ਕੌਣ ਹੈ ਜਿਹੜਾ ਪੰਜਾਬ ਦੇ ਵਿੱਚ ਕਹਿੰਦਾ ਅਸੀਂ ਝਗੜਾ ਕਰਕੇ ਤੇ ਅਸੀਂ ਹਰ ਤਰੀਕੇ ਨਾਲ ਵਰਤ ਕੇ ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਗੁੰਮਰਾਹ ਕਰਾਂਗੇ।
जोश के साथ।
ਉਹ ਲੰਘ ਗਿਆ ਟਾਈਮ। ਅੱਜ ਹੁਣ ਪੰਜਾਬ ਦੇ ਲੋਕ akali dal ਇਸ ਗੱਲ ਦਾ ਜਵਾਬ ਮੰਗ ਰਿਹਾ ਕਿ ਤੇਰੀ ਕੀ ਹਸਤੀ ਆ। ਕੇਜਰੀਵਾਲ ਨੂੰ ਤਾਂ ਮੂੰਹ ਤੋੜ ਜਵਾਬ ਦਿੱਤਾ, ਪੁੱਠੇ ਪੁੱਠੇ ਪੈਰੀਂ ਭਜਾਇਆ ਜਿਹੜਾ ਇੱਥੋਂ ਕਰੋੜਾਂ ਰੁਪਈਆ ਇਕੱਠਾ ਕਰਨਾ ਚਾਹੁੰਦਾ ਸੀ। ਹੁਣ ਇਹ ਗੱਲ ਦੱਸਣ ਕਿ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਇੱਥੇ ਇੱਕ ਹੋਰ ਮੁੱਖ ਮੰਤਰੀ ਬਣਾ ਕੇ ਜਿਹੜਾ ਸਿਸੋਦੀਆ ਨੂੰ ਤੁਰਿਆ ਫਿਰਦਾ, ਜਿਹੜਾ ਆਹ ਗੱਲ ਕਹਿੰਦਾ ਅਫੀਸ਼ੀਅਲੀ, ਇਹਦਾ ਜਵਾਬ akali dal ਠੋਕ ਕੇ ਦੇਗਾ, ਪੰਜਾਬ ਦੇ ਲੋਕ ਡਟ ਕੇ ਦੇਣਗੇ। ਅਸੀਂ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਉਣਾ ਜਾਣਦੇ ਹਾਂ।
ਹੁਣ ਤੁਹਾਨੂੰ ਦਿਖਾਉਂਦੇ ਹਾਂ moga ਦੀ ਵਿਧਾਇਕਾ ਤੇ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਡਾਕਟਰ amandeep kaur arora ਦੀ ਉਹ video ਜਿਸ ਵਿੱਚ ਉਹ ਸਿਸੋਦੀਆ ਦੇ ਚੱਕਰ ਵਿੱਚ ਮਾਮਲੇ ਨੂੰ ਹੀ ਹੋਰ ਪਾਸੇ ਘੁਮਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆਉਂਦੇ ਨੇ। manish sisodia ਨੂੰ ਫਸਦਾ ਦੇਖ ਕੇ ਡਾਕਟਰ ਅਰੋੜਾ congress ਅਤੇ ਸ਼੍ਰੋਮਣੀ akali dal ਨੂੰ ਹਰਿਮੰਦਰ ਸਾਹਿਬ ਉੱਤੇ ਹਮਲਾ ਕਰਨ ਅਤੇ ਬੇਅਦਬੀ ਦੀਆਂ ਗੱਲਾਂ ਕਰਕੇ ਘੇਰਨ ਦੇ ਚੱਕਰ ਵਿੱਚ ਦਿਖਾਈ ਦਿੱਤੇ। ਉਹ ਕਿਤੋਂ ਦੀ ਗੱਲ ਕਿਤੇ ਘੁਮਾ ਰਹੇ ਨੇ। ਹਾਲਾਂਕਿ ਉਹਨਾਂ ਨੂੰ ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਕਹਿਣ ਦੀ ਜੁਰਤ ਦਿਖਾਉਣੀ ਚਾਹੀਦੀ ਸੀ ਅਤੇ ਹਿੱਕ ਠੋਕ ਕੇ ਕਹਿਣਾ ਚਾਹੀਦਾ ਸੀ ਕਿ manish sisodia ਨੇ ਇਹ ਬਿਲਕੁਲ ਗਲਤ ਗੱਲ ਆਖੀ ਹੈ, ਪਰ ਇੰਨੀ ਜੁਰਤ ਪੰਜਾਬ ਦੇ ਕਿਹੜੇ ਵਿਧਾਇਕ ਅਤੇ ਲੀਡਰ ਵਿੱਚ ਹੈ? ਆਹ ਦੇਖੋ ਉਹ video ਜਿਸ ਨੂੰ ਡਾਕਟਰ amandeep kaur arora ਨੇ ਪਾਉਣ ਤੋਂ ਕੁਝ ਦੇਰ ਬਾਅਦ ਹੀ ਡਿਲੀਟ ਕਰ ਦਿੱਤਾ ਸੀ।
ਮੈਂ akali dal, ਭਾਜਪਾ ਔਰ congress ਵਾਲਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਹਿੰਸਾ ਸਾਡੀ ਪਹਿਚਾਣ ਨਹੀਂ, ਹਿੰਸਾ akali dal, ਭਾਜਪਾ ਤੇ congress ਦੀ ਪਹਿਚਾਣ ਹੈ। ਪੰਜਾਬ ਦੇ ਵਿੱਚ ਜਿਨ੍ਹਾਂ ਨੇ ਦੰਗੇ ਕਰਵਾਏ, ਪੰਜਾਬ ਦੇ ਵਿੱਚ ਜਿਨ੍ਹਾਂ ਨੇ ਸਾਡੇ ਸਭ ਤੋਂ ਪਵਿੱਤਰ ਸਥਾਨ ਹਰਿਮੰਦਰ ਸਾਹਿਬ ਤੇ ਹਮਲਾ ਕਰਵਾਇਆ, ਜਿਨ੍ਹਾਂ ਨੇ ਸਾਡੀ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਵੱਲ ਧਕੇਲਿਆ, ਜਿਨ੍ਹਾਂ ਨੇ ਸਾਡੇ ਸਭ ਤੋਂ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦਾ ਸਾਥ ਦਿੱਤਾ, ਅੱਜ ਉਹ ਸਾਡੀ ਮਹਿਲਾ ਵਿੰਗ ਦੀ ਟ੍ਰੇਨਿੰਗ ਦੇ ਵਿੱਚੋਂ ਇੱਕ ਛੋਟਾ ਜਿਹਾ ਕਲਿੱਪ ਉਠਾ ਕੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਸਾਰੀ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਪਹਿਲਾਂ ਵੀ ਤੁਹਾਡੇ ਝੂਠ ਦੇ ਖਿਲਾਫ ਖੜੇ ਸੀ, ਅੱਜ ਵੀ ਅਸੀਂ ਤੁਹਾਡੇ ਹਰ ਝੂਠ ਦਾ, ਤੁਹਾਡੀ ਬੇਈਮਾਨੀ ਦਾ, ਅਸੀਂ ਸਭ ਲੋਕਤੰਤਰਿਕ ਤਰੀਕੇ ਦੇ ਨਾਲ ਜਵਾਬ ਦੇਣ ਨੂੰ ਕੱਲ੍ਹ ਵੀ ਤਿਆਰ ਸੀ, ਅੱਜ ਵੀ ਤਿਆਰ ਆ। ਆਪ ਦੀ ਰਾਜਨੀਤੀ ਸਿੱਖਿਆ ਤੇ ਤਰੱਕੀ, akali dal, ਭਾਜਪਾ ਤੇ congress ਦੀ ਰਾਜਨੀਤੀ ਲੁੱਟ ਤੇ ਝਗੜੇ।